ਹਸਪਤਾਲ ਜਾ ਕੇ ਪਤਾ ਲੱਗਦਾ ਤੰਦਰੁਸਤੀ ਦਾ ਰਾਜ ਕੀਏ, ਸਿਹਤਮੰਦ ਜੀਵਨ ਜਿਉਣੇ ਦਾ ਸੱਜਣੋ ਨਖਰਾ ਨਾਜ਼ ਕੀਏ।
ਸਾਹ ਦਿਵਾਉਣ ਮਸਾਂ ਰੋਗੀ ਨੂੰ ਵੈਂਟੀਲੇਟਰ ਤੇ ਲਟਾ ਕੇ, ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਜੇਲ੍ਹ 'ਚ ਜਾ ਅਹਿਸਾਸ ਹੁੰਦਾ ਹੈ ਕੀ ਹੁੰਦੀ ਆਜ਼ਾਦੀ ਜੀ, ਮਾੜੇ ਕਰਮੀ ਕੈਦ ਕੱਟਦੇ ਹੁੰਦੀ ਘਰ ਬਰਬਾਦੀ ਜੀ।
ਹਰ ਕੋਈ ਸੋਚੇ ਬਖਸ਼ੀ ਦਾਤਿਆ ਖੜੇ ਕੰਨਾਂ ਨੂੰ ਹੱਥ ਲਾ ਕੇ, ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਸਿਵਿਆਂ ਵਿੱਚ ਜਦ ਕਦੇ ਕਿਸੇ ਦੀ ਅਰਥੀ ਪਿੱਛੇ ਜਾਈਦਾ, ਬਣ ਜਾਂਦਾ ਜਿਉਂ ਖੂਨ ਦਾ ਪਾਣੀ, ਜਿਉਂਦੇ ਜੀ ਮਰ ਜਾਈਦਾ।
ਹਰ ਕੋਈ ਸੋਚਦਾ ਰਾਮ ਨਾਮ ਸੱਤ ਹੋ ਜਾਣਾ ਇੱਥੇ ਆ ਕੇ, ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਪਹਿਲੀਆਂ ਦੋ ਥਾਵਾਂ ਤੋਂ ਹੈ ਕੋਈ ਬਚੇ ਚੰਗੇ ਭਾਗਾਂ ਵਾਲਾ, ਤੀਜੀ ਥਾਂ ਤੋਂ ਖੱਬੀ ਖਾਨ ਕੋਈ ਬਚੇ ਨਾ ਜਾਇਦਾਦਾਂ ਵਾਲਾ।
ਸਮਝਦਾਰ ਫਿਰ ਜ਼ਿੰਦਗੀ ਜਿਉਂਦੇ ਸੱਚ ਜਾਣਿਓ ਨੀਵੀਂ ਪਾ ਕੇ, ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਪਿੰਗਲਵਾੜੇ ਦੇ ਵਿੱਚ ਜਾਣ ਦਾ ਬਣ ਜੇ ਕਦੇ ਸਬੱਬ ਸੱਜਣੋ, ਲੂਲੇ ਲੰਗੜੇ ਕੋੜੀ ਦੇਖ ਕੇ ਯਾਦ ਆ ਜਾਂਦਾ ਰੱਬ ਸੱਜਣੋ।
ਜਿਹੜਾ ਬੰਦਾ ਸਗੀ ਸਲਾਮਤ ਖੜ ਜਾਂਦਾ ਨੀਵੀਂ ਪਾ ਕੇ, ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਬਿਰਧ ਆਸ਼ਰਮ ਵੀ ਕਦੇ ਕਦੇ ਜਾਂਦੇ ਰਹਿਣਾ ਚਾਹੀਦਾ, ਧੀਆਂ ਪੁੱਤ ਜਿਨ੍ਹਾਂ ਦੇ ਛੱਡ ਗਏ ਕੀ ਹੈ ਕਹਿਣਾ ਚਾਹੀਦਾ।
ਬੇਔਲਾਦ ਦਾ ਦੁੱਖ ਜੀਨੂੰ ਗਏ, ਮਾਰੋ ਪਰੇ ਉਹਨੂੰ ਵਗਾ ਕੇ। ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਅਮਲ ਕਮਾ ਸਫਲ ਬਣਾ ਜੀਵਨ, ਜੇ ਗੁਰਬਾਣੀ ਸੁਣੀ ਪੜੀਆ। ਰਮਜ ਸਮਝ ਕਾਦਰ ਕੁਦਰਤ ਸੰਗ, ਜਿਉ ਬਲਿਹਾਰ ਗੋਬਿੰਦ ਗੜੀਆ।
ਆਪਣੇ ਫਰਜ਼ ਨਿਭਾ ਤੂੰ ਸੱਜਣਾ, ਲੋਕ ਪੱਖੀ ਲਿਖ ਕੇ ਗਾ ਕੇ। ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ। ਜ਼ਿੰਦਗੀ ਕੀ ਸਮਝ ਆ ਜਾਂਦੀ ਇਹਨਾਂ ਥਾਵਾਂ ਤੇ ਜਾ ਕੇ।
ਜ਼ਿੰਦਗੀ ਕੀ ਹੈ?